ਇਹ ਕਹਿੰਦੇ ਨੇ ਵੀ ਲਾਰੈਂਸ ਤੇ ਸਿੱਧੂ ਦੀ ਗੁੱਡ ਮਾਰਨਿੰਗ ਗੁੱਡ ਨਾਈਟ ਤੱਕ ਚੈਟ ਹੁੰਦੀ ਰਹੀ ਹੈ।
ਬਾਈ ਜੀ, ਸਿੱਧੂ ਦੀ ਗੱਲ ਹੁੰਦੀ ਸੀ ਇਹਦੇ ਨਾਲ।
ਜਿਸ ਬਲੈਰੋ ਦੇ ਵਿੱਚ ਹੁਣ ਗੈਂਗਸਟਰ ਮਾਰ ਕੇ ਗਏ ਸੀ, ਇਸੇ ਬਲੈਰੋ 'ਚ ਪਹਿਲਾਂ ਰੇਕੀ ਹੋਈ ਹੈ
ਹਾਂਜੀ ਹਾਂ, ਇਸੇ ਬਲੈਰੋ 'ਚ ਰੈਕੀ ਹੋਈ ਸੀ ਬਾਈ ਜੀ। ਤੇ ਉਸ ਟਾਈਮ ਉਹਦੇ ਕੋਲ 14 ਤੋਂ 21 ਗਨਮੈਨ ਸੀਗੇ ਬਲੈਕ ਕਮਾਂਡੋ ਨਾ ਸਿੱਧੂ ਕੋਲੇ।
ਸਿੱਧੂ ਕੋਲੇ,
ਸ਼ਾਹਰੁਖ ਕਹਿੰਦਾ ਕਿ ਕੰਮ ਹੋ ਜਾਏਗਾ। ਉਸ ਟਾਈਮ ਵੀ ਉਹ ਕਹਿੰਦਾ ਇੰਨੇ ਬੋਡੀਗਾਰਡ ਹੋਣ ਦੇ ਬਾਵਜੂਦ, ਪਰ ਕਹਿੰਦਾ ਵੀ ਮਤਲਬ ਬੜੇ ਹਥਿਆਰ ਲੱਗਣਗੇ, ਵੀ ਇਹ ਇਸ ਕੰਮ 'ਚ ਵੀ ਬੜੇ ਹਥਿਆਰਾਂ ਦੀ ਲੋੜ ਆ।
ਬੜੇ ਹਥਿਆਰਾਂ ਦਾ ਮਤਲਬ,
ਸਾਡੇ ਕੇਸ 'ਚ ਜਿਹੜਾ ਅਕਸ਼ੇ ਪਹਿਲਵਾਨ ਹੈ ਨਾ, ਜਿਸ ਟਾਈਮ ਸਾਡਾ ਮਰਡਰ ਹੋਇਆ ਉਸ ਟਾਈਮ ਵੀ 19 ਸਾਲ ਦਾ ਸੀ ਬਾਈ ਜੀ। 19 ਸਾਲ ਦੀ ਉਮਰ 'ਚ ਉਸ 'ਤੇ 26 ਮਰਡਰ ਸੀਗੇ। ਜਦੋਂ ਉਹ ਫੜਿਆ ਗਿਆ ਉਦੋਂ ਉਹਦੀ ਉਮਰ 20 ਸਾਲ ਸੀਗੀ।
ਤੇ ਉਹਨੇ 26 ਮਰਡਰ ਕਰਤੇ ਸੀ।
ਅੰਕਿਤ ਨਾਲ ਉਹ ਸਾਰੇ ਮਰਡਰਾਂ 'ਚ ਸੀ।
ਕਿ ਜਿਵੇਂ ਸਿੱਧੂ ਵਾਲੇ ਕੇਸ ਦੇ ਵਿੱਚ ਅਸਲੇ ਬਾਹਰੋਂ ਇੰਪੋਰਟ ਆਏ ਸੀਗੇ ਹਨਾ, ਇੱਧਰ ਮੰਗਵਾਏ ਸੀ ਉਹਨਾਂ ਨੇ, ਵਾਇਆ ਪਾਕਿਸਤਾਨ ਆਏ ਸੀ, ਕਈ ਕਹਿੰਦੇ ਨੇ ਰਸ਼ੀਅਨ ਵੈਪਨਸ ਆਏ, ਉਹ ਮੈਨੂੰ ਨਹੀਂ ਪਤਾ।
ਪਾਕਿਸਤਾਨ ਤੋਂ ਆਉਂਦੇ ਆ ਬਿਲਕੁਲ
ਪਰ ਉਹ ਜਿਹੜੇ ਅਸਲੇ ਸੀਗੇ, ਤੁਹਾਨੂੰ ਲੱਗਦਾ ਵੀ ਉਹ ਅਸਲਿਆਂ ਨੂੰ ਇੰਪੋਰਟ ਕਰਨ ਦੇ ਵਿੱਚ ਵੀ ਸਰਕਾਰ, ਸਰਕਾਰੀ ਅਹੁਦੇਦਾਰ ਜਾਂ ਇਹ ਸਾਰਿਆਂ ਦਾ ਹੱਥ ਸੀ?
ਬਾਈ ਜੀ। ਸਮਗਲਿੰਗ ਚੀਜ਼ ਹੀ ਐਵੇਂ ਦੀ ਹੈ। ਸਮਗਲਿੰਗ 'ਚ ਬਾਈ ਜੀ ਸਰਕਾਰੀ ਅਧਿਕਾਰੀ, ਮਤਲਬ ਮੈਂ ਨਹੀਂ ਕਹਿੰਦਾ ਹੈਗਾ ਵੀ ਮਤਲਬ ਇਹ ਕੋਈ ਮਤਲਬ ਵਿੱਚ ਕਾਲੀਆਂ ਭੇਡਾਂ ਐਵੇਂ ਦੀਆਂ ਨੇ ਜਿਨ੍ਹਾਂ ਕਰਕੇ ਸਮਗਲਿੰਗ ਪੋਸੀਬਲ ਹੁੰਦੀ ਆ। ਹੁਣ ਉਹਨਾਂ ਨੂੰ ਨਹੀਂ ਪਤਾ ਕਿ ਇਹ ਹਥਿਆਰ ਕਿੱਥੇ ਯੂਜ਼ ਹੋਣੇ ਨੇ, ਉਹਨਾਂ ਲਈ ਕੰਸਾਈਨਮੈਂਟ ਆ ਰਹੀ ਹੈ, ਕੰਸਾਈਨਮੈਂਟ ਆ ਗਈ, ਉਹਨਾਂ ਨੂੰ ਉਸ ਤੋਂ ਕੋਈ ਮਤਲਬ ਨਹੀਂ ਵੀ ਕਿੱਥੇ ਯੂਜ਼ ਹੋ ਰਹੀ ਆ।
ਪਰ ਇੰਨਾ ਪਤਾ ਵੀ ਹਥਿਆਰ ਆਇਆ।
ਬਟ ਬਾਈ ਜੀ ਇਹ ਚੀਜ਼ਾਂ ਬਿਨਾਂ ਜਿਹੜੀਆਂ ਸਰਕਾਰੀ ਅਧਿਕਾਰੀਆਂ 'ਚ ਜਿਹੜੀਆਂ ਕਾਲੀਆਂ ਭੇਡਾਂ ਬੈਠੀਆਂ ਨੇ, ਐਵੇਂ ਦੇ ਬੰਦਿਆਂ ਤੋਂ ਬਗੈਰ ਪੋਸੀਬਲ ਨਹੀਂ ਹੈਗੀ।
ਹੂੰ
ਹੁਣ ਸਿੱਧੂ ਵਾਲੇ ਕੇਸ 'ਚ ਪਹਿਲਾਂ ਜਿਵੇਂ ਗੋਲਡੀ ਸ਼ਾਹਰੁਖ ਹੋਰਾਂ ਨੂੰ ਸੁਪਾਰੀ ਦਿੰਦਾ ਆ,
ਹੂੰ ਬਹੁਤ ਵੱਡਾ ਗੈਂਗਸਟਰ ਸੀ।
ਸ਼ਾਹਰੁਖ ਦਿੱਲੀ ਦਾ ਗੈਂਗਸਟਰ ਹੈ ਨਾ, ਕਾਫੀ ਬੜਾ ਇਹਨਾਂ ਦਾ ਹਾਸ਼ਿਮ ਬਾਬਾ ਗੈਂਗ ਦਾ ਗੈਂਗਸਟਰ ਆ ਸ਼ਾਹਰੁਖ।
ਹੂੰ
ਅਤੇ ਹਾਂਜੀ, ਉਹ ਇਸੀ ਬਲੈਰੋ 'ਚ ਦੇਖੋ ਬਾਈ ਜੀ।
ਉਸਨੇ ਪਹਿਲਾਂ ਸਿੱਧੂ ਦੀ ਰੇਕੀ ਕੀਤੀ ਸੀ ਨਾ, ਜਿਸ ਬਲੈਰੋ ਦੇ ਵਿੱਚ ਹੁਣ ਗੈਂਗਸਟਰ ਮਾਰ ਕੇ ਗਏ ਸੀ, ਇਸੇ ਬਲੈਰੋ 'ਚ ਪਹਿਲਾਂ ਰੇਕੀ ਹੋਈ ਹੈ
ਹਾਂਜੀ ਹਾਂ, ਇਸੇ ਬਲੈਰੋ 'ਚ ਰੈਕੀ ਹੋਈ ਸੀ ਬਾਈ ਜੀ। ਅਤੇ ਉਸ ਟਾਈਮ ਉਹਦੇ ਕੋਲ 14 ਤੋਂ 21 ਗਨਮੈਨ ਸੀਗੇ ਬਲੈਕ ਕਮਾਂਡੋ ਨਾ, ਅਤੇ ਸਿੱਧੂ ਕੋਲੇ।
ਸਿੱਧੂ ਕੋਲੇ।
ਸ਼ਾਹਰੁਖ ਕਹਿੰਦਾ ਕਿ ਕੰਮ ਹੋ ਜਾਏਗਾ। ਉਸ ਟਾਈਮ ਵੀ ਉਹ ਕਹਿੰਦਾ ਇੰਨੇ ਬੋਡੀਗਾਰਡ ਹੋਣ ਦੇ ਬਾਵਜੂਦ, ਪਰ ਕਹਿੰਦਾ ਵੀ ਮਤਲਬ ਬੜੇ ਹਥਿਆਰ ਲੱਗਣਗੇ, ਵੀ ਇਹ ਇਸ ਕੰਮ 'ਚ ਵੀ ਬੜੇ ਹਥਿਆਰਾਂ ਦੀ ਲੋੜ ਆ।
ਬੜੇ ਹਥਿਆਰਾਂ ਦਾ ਮਤਲਬ?
ਲਾਈਕ ਵੀਰੇ AK-47 ਹੋ ਗਈ, ਲਾਈਕ ਪਿਸਟਲ ਹੋ ਗਏ। ਪਿਸਟਲ ਵੀ ਬਾਈ ਜੀ ਉਹ ਉਸ ਕੇਸ 'ਚ ਪਿਸਟਲ ਵੀ ਐਵੇਂ ਦੇ ਸੀਗੇ ਜਿਹੜੇ ਲਾਈਕ AK-47 ਹੀ ਵਰਕ ਕਰਦੇ ਸੀ, ਬਰਸ਼ ਮਾਰਦੇ ਸੀਗੇ।
ਬਰਸਟ ਮਾਰਦੇ ਸੀ।
ਗਲੋਕ ਵਗੈਰਾ, ਜਗਾਨੇ ਵਗੈਰਾ ਇੱਦਾਂ ਦੇ ਹੀ ਸੀ ਬਾਈ ਜੀ ਸਾਰੇ।
ਉਸ ਕੇਸ ਦੇ ਵਿੱਚ ਤੁਹਾਨੂੰ ਵੀ ਪਤਾ ਵੀ ਅੰਕਿਤ ਨਾਮ ਦਾ ਵੀ ਇੱਕ ਛੋਟਾ ਜਿਹਾ ਮੁੰਡਾ ਸੀਗਾ, ਹਾਂ, ਸਿਰਸਾ ਕੀ ਨਾਮ ਸੀ ਉਹਦਾ?
ਅੰਕਿਤ ਸਿਰਸਾ। ਬਿਲਕੁਲ ਬਿਲਕੁਲ।
ਉਹ 19 ਸਾਲਾਂ ਦਾ ਮੁੰਡਾ ਸੀ। ਤੇ ਬਾਈ ਜਿਹੜੀ ਇਹ ਉਮਰ ਹੈ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਵੀ ਜਿਹੜੀ ਇਹ ਉਮਰ ਹੈ, ਚਾਅ ਕੀ ਹੁੰਦਾ ਇਹਨਾਂ ਦੇ ਮਨ ਦੇ ਵਿੱਚ ਵੀ ਕਿਸੇ ਦੇ ਮਾਂ ਦਾ ਪੁੱਤ ਮਾਰਨਾ ਜਾ ਕੇ ਅਸੀਂ?
ਹੁਣ ਬਾਈ ਜੀ ਸਾਡੇ ਕੀ ਸੌਰੀ, ਅੰਕਿਤ ਸਿਰਸੇ ਤੇ ਤਾਂ ਚਲੋ ਵੀਰੇ ਇਹ ਪਹਿਲਾਂ ਹੀ ਮਰਡਰ ਸੀ ਉਹਦਾ। ਤਾਂ ਸਾਡੇ ਕੇਸ 'ਚ ਜਿਹੜਾ ਅਕਸ਼ੇ ਪਹਿਲਵਾਨ ਹੈ ਨਾ, ਜਿਸ ਟਾਈਮ ਸਾਡਾ ਮਰਡਰ ਹੋਇਆ ਉਸ ਟਾਈਮ ਵੀ 19 ਸਾਲ ਦਾ ਸੀ ਬਾਈ ਜੀ। 19 ਸਾਲ ਦੀ ਉਮਰ 'ਚ ਉਸ 'ਤੇ 26 ਮਰਡਰ ਸੀਗੇ। ਜਦੋਂ ਉਹ ਫੜਿਆ ਗਿਆ ਉਦੋਂ ਉਹਦੀ ਉਮਰ 20 ਸਾਲ ਸੀਗੀ।
ਤੇ ਉਹਨੇ 26 ਮਰਡਰ ਕਰਤੇ ਸੀ।
ਅੰਕਿਤ ਨਾਲੋਂ ਸਾਰੇ ਮਰਡਰਾਂ 'ਚ ਸੀ।
ਪਾਗਲ ਪੁਗਲ ਹੁੰਦੇ ਨੇ ਬਾਈ, ਦਿਮਾਗ ਦਮੂਗ ਨਹੀਂ ਕੰਮ ਹੁੰਦਾ ਇਹਨਾਂ ਦਾ ਵੀ ਕੋਈ ਸੋਚ ਨਹੀਂ ਰਿਹਾ ਹੁੰਦਾ ਵੀ ਇਹਨਾਂ ਦਾ।
ਬਾਈ ਬੰਦੇ ਦੀ ਮਾਨਸਿਕ ਪ੍ਰਵਿਰਤੀ ਉਵੇਂ ਦੀ ਬਣ ਜਾਂਦੀ ਹੈ ਬੰਦੇ ਦੀ, ਮਤਲਬ ਜਿਹੜੀ ਸਾਈਕੀ ਕਹਿ ਦਿੰਦੇ ਆ ਨਾ ਆਪਾਂ, ਸਾਈਕੀ ਕਹਿ ਦਿੰਦੇ ਆ ਨਾ ਦਿਮਾਗ ਦੀ ਪ੍ਰਵਿਰਤੀ ਨੂੰ, ਉਹ ਸਾਈਕੀ ਬੰਦੇ ਦੀ ਉਵੇਂ ਦੀ ਬਣ ਜਾਂਦੀ ਆ। ਬੰਦਾ ਕਹਿੰਦਾ ਯਾਰ ਜਿੱਥੇ ਇੱਕ ਹੋਏ ਦੋ ਹੋਏ, ਉਹ ਜਿਹੇ 10 ਹੋਏ। ਅਤੇ ਫਿਰ ਬੰਦੇ ਨੂੰ ਐਂ ਹੋਣ ਲੱਗ ਜਾਂਦਾ ਹੈ ਕਿ ਯਾਰ ਮੇਰੀ ਬੱਲੇ ਬੱਲੇ ਹੋਣ ਲੱਗ ਗਈ, ਮੈਨੂੰ ਤਾਂ ਮੇਨ ਜਿਹੜੇ ਡੌਨ ਨੇ ਵੀ ਉਹ ਕੰਮ ਕਹਿੰਦੇ ਨੇ, ਪੈਸੇ ਵੀ ਆਉਣ ਲੱਗ ਜਾਂਦੇ ਆ। ਤਾਂ ਬੰਦਾ ਕਹਿੰਦਾ ਵੀ ਹੋਰ ਹੋਣ ਦੇ ਕੋਈ ਗੱਲ ਨਹੀਂ ਹੈਗੀ, ਵੀ ਜਿੰਨੇ ਮਰਡਰ ਕਰਕੇ ਜਾਊਂਗਾ ਵੀ ਓਨਾ ਮੈਨੂੰ ਫਾਇਦਾ ਰਹੇਗਾ।
ਅੰਕਿਤ ਦੇ ਫੋਨ 'ਚ ਇੱਕ ਫੋਟੋ ਵੀ ਮਿਲੀ ਸੀ ਜਿਸ ਦੇ ਵਿੱਚ ਉਸਨੇ ਉਸ ਮਰਡਰ ਤੋਂ ਪਹਿਲਾਂ ਸਿੱਧੂ ਦਾ ਪੂਰਾ ਨਾਂ ਲਿਖਿਆ ਹੋਇਆ ਸੀ ਰੌਂਦਾ ਦੇ ਨਾਲ।
ਹਾਂ ਜੀ, ਆਪਦਾ ਵੀ ਲਿਖਿਆ ਹੋਇਆ ਸੀ।
ਆਪਦਾ ਵੀ ਲਿਖਿਆ ਹੋਇਆ ਸੀ ਉਸਨੇ।
ਅਸਲ 'ਚ ਇਹ ਸੀਗੇ ਹਰਿਆਣੇ ਦੇ ਸ਼ੂਟਰ ਪ੍ਰਿਯਵਰਤ ਫੌਜੀ। ਪ੍ਰਿਯਵਰਤ ਫੌਜੀ ਹੀ ਮਤਲਬ ਇਹਨਾਂ ਦਾ ਮੇਨ ਸੀਗਾ, ਜਿਨ੍ਹਾਂ ਨੇ ਪ੍ਰਿਯਵਰਤ ਫੌਜੀ ਨੇ ਇਹਨਾਂ ਨੂੰ ਸਚਿਨ ਭਿਵਾਨੀ, ਅੰਕਿਤ ਸਿਰਸਾ, ਦੀਪਕ ਮੁੰਡੀ I think Rajasthan ਦਾ ਸ਼ਾਇਦ ਦੀਪਕ, ਅਤੇ ਇਹ ਸਾਰੇ ਮਤਲਬ ਪ੍ਰਿਯਵਰਤ ਫੌਜੀ ਦੇ ਉਹ ਸੀਗੇ।
ਸਿਰਸਾ।
ਅੰਕਿਤ ਸਿਰਸਾ ਪ੍ਰਿਯਵਰਤ ਫੌਜੀ ਨੇ ਹੀ ਨਾਂ ਲਿਆ ਸੀ। ਅਤੇ ਪੰਜਾਬ 'ਚ ਜਿਹੜੇ ਸੀਗੇ ਆਪਣੇ ਆਹ ਜਿਹੜੇ ਮਾਰਤੇ ਸੀ ਮੰਨੂ ਅਤੇ ਰੂਪਾ,
ਜਗਰੂਪ ਰੂਪਾ।
ਹਾਂਜੀ, ਇਹ ਮੇਰੇ ਖਿਆਲ 'ਚ ਜੱਗੂ ਗੈਂਗ ਦੇ ਸ਼ੂਟਰ ਸੀਗੇ। ਇਹ ਟੀਮ ਬਣਾਈ ਇਹਨਾਂ ਨੇ, ਗੋਲਡੀ ਨੇ, ਲਾਈਕ ਇਹ ਸਾਰੇ ਗੋਲਡੀ ਇਹਨਾਂ ਦਾ ਹੈਂਡਲਰ ਸੀ ਅਤੇ ਸਚਿਨ ਬਿਸ਼ਨੋਈ ਜਿਹਨੂੰ UAE ਤੋਂ ਫੜ ਕੇ ਲਿਆਏ ਆ। ਅਤੇ ਉਸ ਤੋਂ ਪਹਿਲਾਂ ਜਿਹੜਾ ਆਹ ਆ ਦੀਪਕ ਮੁੰਡੀ, ਇਹ ਜੋਗਾ ਆ ਭਿਵਾਨੀ ਦਾ, ਉਹ ਵੀ ਇਸ ਕੇਸ 'ਚ ਆ ਮੂਸੇ ਵਾਲੇ 'ਚ, ਉਹ ਕਾਫੀ ਮੇਨ ਸੀਗਾ। ਅਸਲ 'ਚ ਜੋਗਾ ਕੀ ਕਹਿੰਦੇ ਨੇ ਜਿਹੜੀ ਪ੍ਰਿਯਵਰਤ ਫੌਜੀ ਉਹ ਟੀਮ ਨੂੰ ਸ਼ਾਇਦ ਜੋਗਾ ਭਿਵਾਨੀ ਖੜ੍ਹਾ ਕਰਦਾ ਆ।
ਲੀਡ ਕਰਦਾ ਸੀ।
ਅਤੇ ਕੀ ਕਹਿੰਦੇ ਨੇ ਇਹ ਸਾਰੇ ਪਹਿਲਾਂ ਯੂਪੀ ਜਾਂਦੇ ਆ, ਉੱਥੇ ਕਿਸੇ ਬਾਹੂਬਲੀ ਕੋਲ ਰਹਿੰਦੇ ਨੇ, ਮੈਂ ਉਹਦਾ ਨਾਮ ਭੁੱਲ ਗਿਆ ਹੁਣ ਬਾਹੂਬਲੀ ਦਾ, ਅਤੇ ਉਹਦੇ ਕੋਲ ਰਹਿੰਦੇ ਆ। I think ਇਹਨਾਂ ਨੇ ਉੱਥੇ ਵੱਡਾ ਹਥਿਆਰ ਵੀ ਚਲਾਉਣਾ ਸਿੱਖਿਆ।
ਯਾਨੀ ਜਿਹੜੀ ਇਹ ਸਿੱਧੂ ਨੂੰ ਮਾਰਨ ਦੀ ਪਲੈਨਿੰਗ ਸੀ, ਇਹ ਹੁਣ ਤੋਂ ਨਹੀਂ ਸੀ, ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਸੀ, ਜਿਸ ਦੀ ਬਕਾਇਦਾ ਟ੍ਰੇਨਿੰਗ ਲਈ ਇਹਨਾਂ ਨੇ।
ਲੰਬੇ ਸਮੇਂ ਤੋਂ ਚੱਲ ਰਹੀ ਸੀ। ਅਸਲ 'ਚ ਮੇਰੇ ਖਿਆਲ 'ਚ 13 ਮਾਰਚ 2020 ਦਾ ਟੂਰਨਾਮੈਂਟ ਸੀ ਉਹ।
ਹਾਂ, ਜਿੱਥੇ ਰੌਲਾ ਪਿਆ।
ਭਾਗੋ ਮਾਜਰੇ। ਉਸ ਤੋਂ ਬਾਅਦ ਜਮੀ ਇਹਨਾਂ ਦੀ ਵਿਗੜ ਗਈ ਸੀਗੀ ਲਾਰੈਂਸ।
ਅੱਛਾ, ਮੈਨੂੰ ਇਹ ਮੈਂ ਤੁਹਾਡੀ ਵਿੱਚ ਗੱਲ ਕੱਟ ਰਿਹਾ ਕਿਉਂਕਿ BBC ਦੀ ਇੱਕ ਬਹੁਤ ਵੱਡੀ ਡਾਕੂਮੈਂਟਰੀ ਹੈ ਜਿਸ ਦੇ ਵਿੱਚ ਚਲੋ ਉਸਦੇ ਪਰਿਵਾਰ ਨੇ ਇਤਰਾਜ਼ ਵੀ ਕੀਤਾ। ਇਹ ਕਹਿੰਦੇ ਨੇ ਵੀ ਲਾਰੈਂਸ ਤੇ ਸਿੱਧੂ ਦੀ ਗੁੱਡ ਮਾਰਨਿੰਗ ਗੁੱਡ ਨਾਈਟ ਤੱਕ ਚੈਟ ਹੁੰਦੀ ਰਹੀ ਹੈ।
ਬਾਈ ਜੀ, ਸਿੱਧੂ ਦੀ ਗੱਲ ਹੁੰਦੀ ਸੀ ਇਹਦੇ ਨਾਲ। ਅਸੀਂ ਹੁਣ ਅੰਬਾਲੇ ਲਾਰੈਂਸ ਵਾਲੇ 30-40 ਬੰਦੇ ਅੱਡ ਵਾਰਡ 'ਚ ਬੰਦ ਕੀਤੇ ਹੋਏ ਸੀ। ਹੁਣ ਜੋਗਾ ਬਿਵਾਣੀ, ਛੋਟਾ ਮਣੀ, ਵਿੱਕੀ ਫਿਰੋਜ਼ਪੁਰ, ਜਿਹੜੇ ਮਤਲਬ ਵਿੱਕੀ ਫਿਰੋਜ਼ਪੁਰੀਆ ਤਾਂ ਐਂ ਲਾ ਲਓ ਵੀ ਲਾਰੈਂਸ ਉਹਨੂੰ ਆਪਣਾ ਸੀਨੀਅਰ ਮੰਨਦਾ, ਇਹ ਸਾਰੇ ਸੀਗੇ।
ਹਾਂ।
ਇਹਨਾਂ ਦੀ ਗੱਲ ਹੁੰਦੀ ਸੀਗੀ ਉਦੋਂ ਅਜਮੇਰ ਸੀ ਲਾਰੈਂਸ।
ਲਾਰੈਂਸ ਦੇ ਨਾਲ ਗੱਲ ਹੁੰਦੀ ਸੀ ਇਹਨਾਂ ਦੀ?
ਹਾਂ, ਅਜਮੇਰ ਸੀ ਲਾਰੈਂਸ, ਅਜਮੇਰ ਜੇਲ੍ਹ 'ਚ ਸੀ ਬਟ ਇਹਨਾਂ ਦੀ ਉਦੋਂ ਗੱਲ ਹੁੰਦੀ ਸੀ, ਤਾਂ ਕਰਕੇ ਇਹ ਗੱਲਾਂ ਕਰਦੇ ਸੀ।
ਜੇਲ੍ਹ 'ਚ।
ਇਹਨਾਂ ਦੇ ਵਾਰਡ 'ਚ ਸੀ ਮੈਂ, ਉਹ ਗੱਲ ਪਤਾ ਲੱਗਦੀ ਰਹਿੰਦੀ ਸੀਗੀ। ਤਾਂ ਕਰਕੇ ਪਹਿਲਾਂ ਪਤਾ ਲੱਗਿਆ ਵੀ ਇਹਨਾਂ ਦੀ ਗੱਲ ਵੀ ਸਿੱਧੂ ਵੀ ਇਹ ਸਾਰੇ ਸਿੰਗਰ ਇਹਨਾਂ ਦੇ ਇਹਦੇ ਨਾਲ ਗੱਲ ਹੁੰਦੀ ਆ।
ਹੂੰ
ਅਤੇ ਬਾਅਦ 'ਚ ਪਤਾ ਲੱਗਦਾ ਕਿ ਸਿੱਧੂ ਨੂੰ ਭਾਗੂ ਮਾਜਰੇ ਟੂਰਨਾਮੈਂਟ ਕਰਕੇ ਲਾਰੈਂਸ ਨੇ ਗਾਲਾਂ ਕੱਢੀਆਂ।
ਹੂੰ।
ਹਾਂਜੀ, ਅਤੇ ਸਿੱਧੂ ਨੇ ਵੀ ਕਹਿ ਤਾ ਵੀ ਮੈਂ ਜਾਊਂਗਾ।
ਅੱਛਾ, ਲਾਰੈਂਸ ਜਾਣ ਤੋਂ ਰੋਕ ਰਿਹਾ ਸੀ ਤੇ ਸਿੱਧੂ ਕਹਿੰਦਾ ਮੈਂ ਜਾਊਂ।
ਹਾਂਜੀ, ਅਤੇ ਕੀ ਕਹਿੰਦੇ ਨੇ, ਉਸ ਤੋਂ ਬਾਅਦ ਇਹਨਾਂ ਦੀ ਵਿਗੜ ਗਈ। ਉਸ ਤੋਂ ਬਾਅਦ ਸ਼ਗਨਪ੍ਰੀਤ ਵਾਲਾ ਚੈਪਟਰ ਆ ਗਿਆ ਅੱਗੇ।
ਜਿਹੜਾ ਵਿੱਕੀ ਮਿੱਦੂਖੇੜੇ ਦਾ ਕਤਲ ਹੁੰਦਾ ਆ ਮੋਹਾਲੀ ਦੇ ਵਿੱਚ, ਜਿਸ ਦੇ ਵਿੱਚ ਸ਼ਗਨ ਦਾ ਨਾਮ ਆਉਂਦਾ।
ਹਾਂਜੀ, ਹੁਣ ਬਾਈ ਜੀ ਸ਼ਗਨ ਦਾ ਨਾਂ ਹੈ, ਸ਼ਗਨ ਦਾ ਨਾਂ ਕਹਿਣਾ ਤਾਂ ਇੱਕ ਅੱਡ ਗੱਲ ਆ।
ਹੂੰ।
ਸ਼ਗਨ ਉਹਨਾਂ ਨੂੰ ਰਾਹ ਦਿਖਾਉਂਦਾ ਆ, ਉਹਦਾ ਆਫਿਸ ਦਿਖਾਉਂਦਾ, ਉਹਦਾ ਘਰ ਦਿਖਾਉਂਦਾ, ਉਹਨਾਂ ਨੂੰ ਖਾਣਾ ਦੇ ਕੇ ਆਉਂਦਾ। ਤਾਂ ਹੁਣ ਬਾਈ ਜੀ ਉਹ ਤਾਂ ਕੌਸ਼ਲ ਚੌਧਰੀ ਗੈਂਗ ਦੇ ਸ਼ੂਟਰ ਸੀਗੇ, ਉਹਨਾਂ ਨੇ ਤਾਂ ਬੰਦਾ ਮਾਰਨਾ। ਹੁਣ ਉਹ ਰਾਹ ਦਿਖਾਉਂਦਾ ਆ, ਸਾਰਾ ਕੁਝ ਦੱਸਦਾ ਆ, ਤਾਂ ਕਰਕੇ ਬਾਈ ਜੀ ਉਹ ਮੇਨ ਕਲਪਰੇਟ ਹੋ ਗਿਆ।